ਅਸੀਂ ਕਮਾਲ।
ਇਹ ਉਹ ਕਿਸੇ ਬੰਦੇ ਨੂੰ ਫੜ ਲੈਂਦੇ ਨੇ ਕਿਤੇ, ਉਹਨਾਂ ਤੋਂ ਸਮਾਨ ਸਮੂਨ ਲੈ ਕੇ ਆਊਗਾ। ਕਹਿੰਦਾ ਆ ਓਏ ਭੈਣ ਚੋਦਾ, ਕਿੱਥੋਂ ਲੈ ਕੇ ਆਇਆ ਸਮਾਨ? ਉਹ ਉਹਨੂੰ ਫਸੀ ਆ ਗਏ। ਭੈਣ ਚੋਦਾ, ਸਾਨੂੰ ਕੀ ਪਤਾ। ਓਏ ਉਹ ਕਾਹਨੂੰ ਪੁਲਿਸਾਂ ਨਾਲ ਹੁੰਦਾ ਉਹਦੇ, ਕਮਿਸ਼ਨ ਕਮੂਸ਼ਨ ਲੈਂਦਾ ਹੁੰਦਾ ਉਹ ਤੋਂ।
ਅੱਛਾ।
ਇਹ ਤਾਂ ਕਹਿੰਦਾ ਉਹਨੂੰ ਪਤਾ ਹੀ ਮੈਂ ਮੈਨੂੰ ਕੀ ਕੁਛ ਕਹੂਗਾ, ਮੈਂ ਪੈਸੇ ਦਿੰਦਾ। ਸਾਨੂੰ ਕੀ ਪਤਾ ਉਹ ਭੈਣ ਚੋਦਾ ਨੂੰ ਆਇਆ ਨਾ ਨੂੰ ਸਾਨੂੰ ਪਤਾ ਹੀ ਹੈ। ਸੰਗਤ ਜੀ, ਇੱਥੋਂ ਫੜਾਂਗੇ, ਇੱਥੋਂ ਫੜਾਂਗੇ ਸੰਗਤ ਜੀ ਪਾਰਸਲਾ, ਕਾਰਤੂਸ ਫੜਾਂਗੇ ਸੰਗਤ ਜੀ।
ਕਾਰਤੂਸ।
ਕਾਰਤੂਸ ਮੇਰੇ ਪੈਸੇ ਨਹੀਂ ਹੈਗੇ ਸੰਗਤ ਜੀ।
ਪੈਸੇ ਨਹੀਂ ਕਿਤਾ ਕਹਿੰਦਾ।
ਉਹ ਕੋਈ ਕੁੜੀ ਹੋ ਗਿਆ ਸੀ ਮੇਰੇ ਡਰਦੇ ਕਮਾਂਡਰ ਸਿੰਘ ਅੱਛਾ।
ਪਾਣੀ ਪਾਣੀ ਆ।
ਮੈਂ ਦੀ ਕੁੱਤੀ ਮਾਰ ਲੈ ਲਿਆ ਸਟਿੰਗਾ ਬੋੜੀ ਦੀ।
ਵਿੱਚ ਚੱਲ ਸਾਰੀ ਪੀ ਗਿਆ।
ਮੈਂ ਚੋ ਸਾਰੀ ਸਾਇੰਸ ਦੀ ਇਹਦਾ ਮਾਂ ਚੋਦੀ।
ਓਏ ਓਏ।
ਕੱਲ ਇਹਨਾਂ ਨੇ ਮੈਨੂੰ ਸਟਿੰਗ ਨਹੀਂ ਦਿੱਤੀ ਯਾਰ।
ਤੂੰ ਫੇਰ ਨਾ ਕੀ ਕਹਿੰਦਾ ਸਾਨੂੰ
ਇਹਦੇ ਨਾਲ ਜਾਣੇ ਸਵਾਦ ਆਇਆ।
ਸੰਗਤ ਜੀ, ਸੰਗਤ ਜੀ, ਇਹ ਹੈ ਪਿਟਬੁਲ, ਇਹ ਹੈ ਪਿਟਬੁਲ ਸੰਗਤ ਜੀ। ਇਹ ਬੰਦੇ ਨੂੰ ਫੜ ਲੈ, ਇਹ ਤਾਂ ਨਹੀਂ ਬੰਦੇ ਨੂੰ ਛੱਡੂਗਾ।
ਆ ਗਾਣਾ ਪਿਟਬੁਲ।
ਸੰਗਤ ਜੀ, ਇਹ ਹੈ ਪਿਟਬੁਲ, ਆ ਖੜਾ ਪਿਟਬੁਲ ਸੰਗਤ ਜੀ। ਭੌਂਕ ਕੇ ਦਿਖਾ ਦੇ ਉਹਨੂੰ ਬਹੁ ਬਹੁ।
ਉਹ ਵੀ ਆ ਗਏ ਬਸ।
ਹਾਂ, ਕਿੱਥੇ ਆ ਗਏ ਕਹਿੰਦੇ? ਇੱਧਰ ਹੀ ਆ ਜਾਊਗਾ ਸਿੱਧਾ।
ਇੱਧਰ ਹੀ ਆ ਰਹੇ ਨੇ।
ਮਾਨੀ ਅੱਜ ਦਾ ਸਵਾਦ ਆਊ, ਦੇਖ ਤਾਂ ਲੈ ਪਾਣੀ।
ਕਿਹੜਾ ਕੈਨੇਡਾ? ਮੈਂ ਰਾਤ ਨੂੰ ਬਾਹਰ ਹੀ ਹਾਂ।
ਰਾਤ ਨੂੰ ਮੈਂ ਦੇਖਿਆ ਆਪ ਉਹ।
ਮੈਂ ਬਾਹਰ
ਨਿਕਲਦਾ ਉਹ।
ਮੈਂ ਆਪ ਦੇਖਿਆ ਉਹ ਰਾਤ ਨੂੰ।
ਬਾਬੇ ਮੈਂਸ਼ਨ ਕਰਕੇ ਪਾ ਦਿਓ ਵੀਡੀਓ ਜੀ। ਪਾ ਦਿਓ ਸਣੀ, ਤੂੰ ਕੋਈ ਪਾਉਂਦਾ ਨਹੀਂ ਹੁੰਦਾ, ਉਹ ਤਾਂ ਪਾ ਵੀ ਦਿੰਦਾ ਪਰ।
ਮੈਂ ਤਾਂ ਇਹ ਨਹੀਂ ਪਤਾ, ਮੈਂ ਸਾਰਾ ਦਿਨ ਇੰਸਟਾ ਨਾ ਚਲਾਵਾਂ।
ਇਹ ਨਹੀਂ ਕਰਕੇ ਛੱਡ ਦਿੰਦਾ ਬਈ ਤੂੰ।
ਇਹ ਨਹੀਂ ਪਤਾ ਸਟੋਰੀ।
ਮੋਟੇ ਨੂੰ ਕਿਹਾ, ਮੋਟਾ ਭੱਜਦਾ ਭੱਜਦੀ ਖੜ ਗਿਆ। ਜੈ ਹੋ।
ਇਹ ਕਦੇ ਜੂੜੀ ਜੂੜੀ ਮੈਦਾਨ ਚ ਆ ਚੁੱਕਿਆ ਹੈ।
ਦਿੱਲੀ ਪਹਿਲੀ ਦਹਾ ਚੜ ਗਿਆ।
ਚੱਲ ਜੂੜੀਆ ਚੱਲ।
ਓ ਜੂੜੀ ਪਰੇ ਪਰੇ ਜਾਈ ਜਾਂਦਾ ਹੈਂ।
ਜੂੜੀ ਉੱਤਰ ਗਿਆ। ਜੂੜੀ।
ਜੂੜੀ ਤਲਕ ਤਲਕ ਜਾਂਦਾ।
ਤੇਰੀ ਮਾਂ ਦੀ ਮੀਟਿੰਗ ਆ ਓਏ। ਚਲ।
ਮਛਲੀ ਜਲ ਕੀ ਰਾਣੀ ਹੈ।
ਜੂੜੀ ਆ ਫਿਰਦਾ।
हाथ लगाओ, मर जाएगी।
ਆ ਬਾਣੀ ਆ ਗਿਆ, ਉੱਡ ਕੇ ਜਾਊ। ਮੋਟੇ ਚੱਲ ਤੂੰ ਵੀ ਕੱਢ ਦੇ ਨਹਿਰ ਦਾ ਪਾਣੀ ਬਾਹਰ, ਮਾਰ ਛਾਲ। ਚਲੋ ਆ ਯਾਰ। ਆ ਬਈ ਮਿੱਤਰੋ, ਇੰਜੋਏ ਫੁੱਲ ਹੈ। ਆ ਗਿਆ ਨਹੀਂ ਜਾਂਦਾ।
ਉਹ ਸੱਪ ਜਾਂਦਾ ਸੱਪ। ਉਧਰ ਬਾਬੇ ਗਿਆਨੀ ਸੱਪ ਜਾਂਦਾ। ਸੱਪ।
ਉਹਦਾ ਯਾਰ ਆਪਣਾ।
ਸੱਪ ਦਾ ਹੈਗਾ ਫਿਰ।
ਉਹਦਾ ਮੇਨ ਹੈ।
ਸੱਪ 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 ਦੀ ਐਂਟਰੀ।
ਟੀਮ ਬਾਹਰ ਆਇਆ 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 ਆਇਆ।
ਸੱਪ ਸੱਪ।
ਆਏ, ਇਹਦਾ ਭੈੜਾ ਹੈ।
ਆ ਲੈ ਤੋਤਾ ਆ ਗਿਆ।
ਇਹਦਾ ਭੈੜਾ ਹੈ।
ਆ ਲੈ ਗੱਪਾਂ ਦਾ ਠੇਕੇਦਾਰ।
ਅਈਂ ਅੰਦਰ ਆਰਾਮ ਨਾਲ ਤਰਦਾ ਪਿਆ, ਸਿੱਧਾ ਹੋ ਰਿਹਾ। ਚਲੋ।
ਚੱਲ ਬਾਈ।
ਓ ਯਾਰ, ਇਹ ਕਾਹਤੋਂ ਵੜਦੇ ਇਹਨੂੰ? ਛੱਟੋ ਬੱਚੋ ਇਕੱਠੇ ਹੋ ਕੇ।
ਪਿੱਛੇ ਹੋ ਜਾ।
ਬਾਅਦ ਚ ਲਾਉਂਗਾ ਬਈ।
ਇਹ ਆ ਸੰਗਤ ਜੀ।
ਇਹ ਆ ਪਿਟਬੁਲ।
ਤੋਤੇ ਸਾਲ ਨਾ ਮੈਂ ਪੈਰੇ ਲੱਗਣ ਦਿੰਦੀ ਬਈ ਆਤਮਾ।
ਪੈਰ ਲੱਗਣੇ ਨਹੀਂ ਦੇ ਰਹੀ ਜਮਾ ਵੀ। ਕੁਛ ਵੀ ਨਹੀਂ ਹੋ ਰਿਹਾ ਹੈਗਾ, ਜਮੀ ਲੱਗਣੇ ਦੇ ਰਹੀ। ਬਚਤ ਰਹੀ, ਉਹਨੇ ਹੱਥ ਮਾਰਨ ਲਿਕੜਾ ਨਹੀਂ ਵਿੱਚ ਰਹਿ ਜਾਂਦਾ ਮੈਂ।
ਤਾਂ ਹੀ ਤੋਂ ਸਾਲ ਮੰਗ।
ਐ ਉਹ ਤਾਂ ਗਿਆ ਦੀ ਮੈਂ ਨਾ ਹੱਥ ਪਾਉਂਦਾ ਨਹੀਂ।
ਕੀ ਹੋ ਗਿਆ, ਡੁੱਬ ਗਿਆ ਦੀ? ਡੂੰਗੀ ਹੈ ਹਨਾ?
ਦੇ ਉਹ ਨਹਾਉਣਾ ਨਹੀਂ ਆਉਂਦਾ ਭੈਣ ਚੋਦ।
ਊਂ ਵੀ ਇਹ ਨਹਿਰ ਡੂੰਗੀ ਹੈ ਯਾਰ।
ਬਹੁਤ ਡੂੰਗੀ ਆ।
ਤੈਨੂੰ ਪਾਣੀ ਦਿਖਾਉ, ਦੇਖੀ ਵਿੱਚ ਕਿੰਨਾ।
ਮਾੜਾ ਵਿੱਚ ਖੜ ਕੇ ਦਿਖਾਈ ਮਾਨੀ ਚੰਗਾ।
ਵਿੱਚ ਖੜ ਕੇ ਦਿਖਾਊ।
ਓਏ ਜਿੰਨਾ ਹੁੰਦਾ ਹੁੰਦਾ ਲੱਗੂ
ਉਹ ਧਿਆਨ ਨਾਲ ਨਹਾਓ ਹੋਏ ਜਿਹਨੇ ਨਹਾਉਣਾ ਓਏ।
ਮੇਰਾ ਵੀ ਜਾਣਾ ਤਾਂ।
ਸਾਜੀ, ਧਿਆਨ ਨਾਲ ਨਹਾਓ ਜਿਹਨੇ ਨਹਾਉਣਾ। ਆ ਬਹਿ ਗਿਆ, ਆ ਦੇਖ।
ਕੰਡਾ ਚੁੱਭ ਗਿਆ ਕੰਡਾ।
ਪੈਰ 'ਚ ਕੰਡਾ ਵੱਜਾ ਜਵਾਨ ਦੇ।
ਕੰਡਾ ਕੁੰਡਾ ਬੁੰਡ ਬਣਾ ਵੇ ਜਾ ਕੇ ਕੱਢਾਂਗੇ।
ਲਾਈਨ 'ਚ ਲੱਗ ਜਾਓ, ਲਾਈਨ 'ਚ ਲੱਗ ਕੇ ਲਾਇਓ।
ਨਾਮ ਲੈ ਲੈ ਕੇ ਆਪਦਾ ਆਪਦਾ।
ਨਾ ਨਾ, ਇਹ
ਨਾਮ ਨਹੀਂ ਮੈਂ ਲਾਉਂਗਾ ਨਾ, ਪਹਿਲੀ ਵਾਰ ਹੋ ਜਾ।
ਓ ਯਾਰ ਮੋਟੇ ਦਾ ਛਾਲ ਲਵਾ ਦਾ ਸੁੱਕਾ ਫਿਰਦਾ। ਮੋਟੇ ਛਾਲ ਤਾਂ ਲਾ ਦੇ ਇੱਕ।
ਮਾਰੂ, ਮੈਨੂੰ ਕੱਢ ਲਿਓ।
ਮੈਨੂੰ ਕੱਢ ਲਿਓ ਕਹਿੰਦਾ, ਤੇ ਤੂੰ ਚੱਕਿਆ ਵੀ ਨਹੀਂ ਜਾਣਾ ਨਾ।
ਤਿੰਨ ਚਾਰ ਜਣੇ ਆ ਗਏ ਮੇਰੇ ਕੋਲੇ। ਜੋਤੀ ਮੇਰਾ ਮੁੰਡਾ ਭੈਣ ਚੋਦ ਦਾ।
ਚਲੋ ਚਲੋ ਚਲੋ।
ਬੰਦ ਹੈ, ਮੇਰਾ ਇੰਸਟਾ ਤੇ ਲਾਇਆ ਕਰ। ਉਹ ਭੈਣ ਚੋਦ ਸਹੇਲੀ ਨੂੰ ਮਿਲ ਕੇ ਆਇਆ ਲੱਗਦਾ।
ਚੱਲ ਮਾਨੀ, ਮਾੜਾ ਬਹੁਤ ਦਿਖਾਈ ਮਾੜਾ।
ਉਹਦਾ ਗਾਣਾ ਬਣਾਉਣ ਲੱਗ ਰਿਹਾ ਮਿੰਟ।
ਇੱਥੇ ਕਿਵੇਂ ਨਾ ਤੁਸੀਂ ਗੰਦੇ ਚ ਭੈਣ ਚੋਦ।
ਤੇਰੇ ਯਾਰ ਗੰਦੇ।
ਯਾਰ ਸਾਡੀ ਨਹਿਰ ਨੂੰ ਯਾਰ।
ਪਵਿੱਤਰ ਪਾਣੀ ਨੂੰ ਨਹਿਰ ਕਹਿੰਦਾ ਇਹ ਬੰਦਾ।
ਭੈਣ ਚੋਤੀ ਨਾ ਜਮਾ।
ਗੰਦ ਕਹਿੰਦਾ।
ਇਹ ਗੰਦ ਕਹਿੰਦਾ ਬੰਦਾ ਨਹਿਰ ਨੂੰ ਬਾਬੇ ਦੇਖ।
ਜਦੋਂ ਪੇਪਰ ਲੱਗੇ
ਜੱਸੇ ਲੱਗ ਓਏ। ਜਿਹੜਾ ਲਾਸਟ ਤੇ ਲਾਵੇ ਦੀ ਮਾਂ ਭੈਣ ਦੇ ਨਿੰਦੀ।
ਓਏ ਗਾਲ ਨਹੀਂ ਕੱਢਣੀ।
ਨਿੰਦੀ, ਜਿਹੜਾ ਲਾਸਟ ਤੇ ਲਾਵੇ ਉਹ ਖੋਤੇ ਦਾ। ਚਲੋ।
ਇਹ ਕੌਣ ਆ ਕੁੱਤਾ?
ਖੋਤਾ ਕਿਹੜਾ ਹੈ? ਮਾਨੀ ਮਾੜਾ ਪਾਣੀ 'ਚ ਖੜ ਕੇ ਦਿਖਾਈ ਥੱਲੇ ਜਗਾ।
ਓਏ ਇਧਰ ਲੈ ਮੇਰਾ ਕੋਈ।
ਐ ਮਾਰਦਾ ਛਾਲ ਤਾਂ। ਕਿੱਧਰ ਗਿਆ ਓਏ? ਸਣੀ ਉਸਤਾਦ ਬਾਣੀਆਂ ਏ ਤੇਰੀ ਫਾਈਲ।
ਮੈਂ ਸਮੰਗੂ ਉਤਰਿਆ ਉਹਦਾ।
ਮੈਂ ਨਹੀਂ ਡੁੱਬਦਾ ਹੈਗਾ ਫਿਰ ਇਹਦਾ ਮਤਲਬ ਆ। ਮੱਛ ਮੱਛ, ਪਿੱਟਬੁਲ ਤਾਂ ਮੱਛ ਬਣ ਗਿਆ। ਓਏ ਏ ਤੇਰੀ।
ਮਰ ਵਾਲੇ ਦੀ ਭੈਣ ਚੋਦ ਨੇ ਮਾਰ।
ਤੂੰ ਆ ਤੈਨੂੰ ਕਹਿੰਦਾ ਮੱਛ ਦਾ ਉੱਤੇ ਛਾਲ ਮਾਰੂ।
ਦੇਖੋ ਸੰਗਤ ਜੀ, ਆਇਆ ਪਿਟਬੁਲ।
ਇਹ ਆ ਪਿੱਟਬੁਲ।
ਫੜ ਲਵੇ ਇਹ ਸਰ ਦੂਗਾ? ਨਹੀਂ ਸਰਦਾ ਸੰਗਤ ਜੀ।
ਉਹ ਪੁੱਲ ਲਾ ਲੈ ਜੀ ਉਧਰ।
ਇਹਨੂੰ ਸੰਗਤ ਜੀ ਆਪਾਂ ਵੀ ਨਾ ਛੱਡੋ।
ਆਪਾਂ ਵੀ ਨਾ ਛੱਡੋ।
ਨਹਾਉਣਾ ਨਹੀਂ ਆਉਂਦਾ।
ਤੂੰ ਜਾਉ ਸੀ ਨਾ ਟੈਨ ਟੈਨ।
ਮੈਨੂੰ ਨਹਾਉਣਾ ਨਹੀਂ ਆਉਂਦਾ ਬਾਨੀ ਬਾਨੀ।
ਲਾ ਬਾਲੀ ਆ ਲਾ ਕਰ।
ਬਾਨੀ ਕੱਲਾ ਨਹੀਂ।
ਟੈਨ।
ਬਾਨੀ।
ਗੱਲ
ਆ ਜਾ।
ਮਾਨੀ ਓਏ, ਮਾਨੀ ਓਏ।
ਜੋੜ ਦੀ।
ਇੱਕ ਇੱਕ ਪੁਲ ਤੋਂ ਲੜਨ ਨੂੰ ਕਹੇ ਬੜਾ ਬਾਈ ਨੂੰ ਬਣਾ ਵੀਡੀਓ।
ਬਣਾ ਰਿਹਾ ਮੈਂ ਵੀਡੀਓ।
ਪਹਿਲੀ ਤੂੰ ਲਾ ਪੁਲ ਤੋਂ।
ਆ ਜਾਓ।
ਮਾਰ ਗਿਆ ਸਮਰਾ ਥੱਕਾ।
ਓਏ, ਇਹ ਰਾਤ ਨੂੰ ਨਹੀਂ ਬੈਠਾ ਸੀ ਤੁਹਾਡੇ ਘਰੇ ਮੁੰਡਾ ਇਹ? ਹਾਂ। ਹਨਾ, ਉਹ ਵੀ ਨਹੀਂ ਹੈਗਾ ਇੱਕ ਇਹਦੇ ਨਾਲ।
ਗਾੜ ਦੇ ਨਹੀਂ, ਤੂੰ ਛਾਲ ਲਾ ਲੈ।
ਦਿਲਪ੍ਰੀਤ ਸਿੰਘ ਦਿੱਲੀ ਟੈਂਪੂ ਮਾਗਰ ਨਾਲ ਸਮਰੱਥ ਸਿੰਘ।
ਮੋਟੇ ਨੂੰ ਕਿਹਾ, ਮੋਟਾ ਭੱਜਦਾ ਭੱਜਦੀ ਖੜ ਗਿਆ।
ਬਾਜੀਗਰ ਤੁਤਲਾ ਕੱਪਾਂ ਦਾ ਠੇਕੇਦਾਰ ਜੈ।
ਤੁਤਲਾ।
ਜੈ ਹੋ।
ਇਹ ਕਦੇ ਜੂੜੀ, ਜੂੜੀ ਮੈਦਾਨ ਚ ਆ ਚੁੱਕਿਆ ਹੈ।
ਦਿੱਲੀ ਪਹਿਲੀ ਦਹਾ ਚੜ ਗਿਆ।
ਚੱਲ ਜੂੜੀਆ ਚੱਲ।
ਓ ਜੂੜੀ ਪਰੇ ਪਰੇ ਜਾਈ ਜਾਂਦਾ। ਹੈਂ।
ਜੂੜੀ ਉਤਰ ਗਿਆ। ਜੂੜੀ।
ਜੂੜੀ ਤਲਕ ਤਲਕ ਜਾਂਦਾ।
ਤੇਰੀ ਮਾਂ ਦੀ ਵੀ ਤੂੰ ਆ ਓਏ। ਚੱਲ।
ਮਛਲੀ ਜਲ ਕੀ ਰਾਣੀ ਹੈ।
ਜੂੜੀ ਉਹ ਫਿਰਦਾ।
हाथ लगाओ, मर जाएगी।
ਆ ਬਾਣੀ ਆ ਗਿਆ, ਉੱਡ ਕੇ ਜਾਊ। ਮੋਟੇ ਚੱਲ ਤੂੰ ਵੀ ਕੱਢ ਦੇ ਨਹਿਰ ਦਾ ਪਾਣੀ ਬਾਹਰ, ਮਾਰ ਛਾਲ।
ਪੜਵਾ ਦੀ ਗਾਂਡ ਉਧਰ।
ਚਲੋ ਆ ਯਾਰ। ਲੈ ਬਈ ਮਿੱਤਰੋ, ਇੰਜੋਏ ਫੁੱਲ ਹੈ। ਆ ਗਿਆ ਨਹੀਂ ਜਾਂਦਾ।
ਸਪੇਰਾ ਗਿਆਨੀ ਸਪੇਰਾ। ਉਹ ਸੱਪ ਜਾਂਦਾ, ਸੱਪ। ਉਧਰ ਬਾਬੇ ਗਿਆਨੀ ਸੱਪ ਜਾਂਦਾ। ਸੱਪ।
ਉਹਦਾ ਯਾਰ ਆਪਣਾ।
ਸੱਪ ਦਾ ਹੈਗਾ ਫਿਰ।
ਉਹਦਾ ਮੇਨ ਹੈ।
ਸੱਪ, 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 ਸੱਪ ਦੀ ਸੱਪ, ਸੱਪ।
ਟੀਮ ਬਾਹਰ ਆਈ। ਆਇਆ, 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 ਆਇਆ। ਇਹਦਾ ਭੈੜਾ ਹੈ।
ਆ ਲੈ ਤੋਤਾ ਆ ਗਿਆ।
ਇਹਦਾ ਭੈੜਾ ਹੈ।
ਆ ਲੈ ਗੱਪਾਂ ਦਾ ਠੇਕੇਦਾਰ।
ਅਈਂ ਆਂਦਾ ਆਰਾਮ ਨਾਲ ਤਰਦਾ ਪਿਆ, ਸਿੱਧਾ ਹੋ ਰਿਹਾ।
ਚੱਲ ਬਾਈ।
ਓ ਯਾਰ, ਇਹ ਕਾਹਤੋਂ ਨਹੀਂ ਵੜਦਾ? ਇਹਨੂੰ ਸੁੱਟੋ ਵਿੱਚੋਂ ਇਕੱਠੇ ਹੋ ਕੇ।
ਪਿੱਛੇ ਹੋ ਜਾ।
ਮੈਂ ਬਾਅਦ ਚੋਂ ਲਾਉਂਗਾ ਬਈ।
ਇਹ ਆ ਸੰਗਤ ਜੀ।
ਤੋਤੇ ਸਾਲ ਨਾ ਬਾਈ। ਪੈਰੇ ਲੱਗਣ ਦਿੰਦੀ ਬਈ ਆਤਮਾ।
ਪੈਰ ਲੱਗਣੇ ਨਹੀਂ ਦੇ ਰਹੀ ਜਮਾ ਵੀ। ਕੁਛ ਵੀ ਨਹੀਂ ਹੋ ਰਿਹਾ ਹੈਗਾ, ਜਮੀ ਲੱਗਣੇ ਦੇ ਰਹੀ। ਬਚਤ ਰਹੀ, ਉਹਨੇ ਹੱਥ ਮਾਰਿਆ, ਲਿਕੜਿਆ ਨਹੀਂ ਵਿੱਚ ਰਹਿ ਜਾਂਦਾ ਮੈਂ।
ਤਾਂ ਹੀ ਤੋਂ ਸਾਲ ਮੰਗ।
ਆਇਆ ਉਹ ਤਾਂ ਗਿਆ ਸੀ, ਮੈਂ ਨਾ ਹੱਥ ਪਾਉਂਦਾ।
ਕੀ ਹੋ ਗਿਆ, ਡੁੱਬ ਗਿਆ ਸੀ? ਡੂੰਘੀ ਹੈ ਹਨਾ?
ਦੇ ਉਹ ਨਹਾਉਣਾ ਨਹੀਂ ਆਉਂਦਾ ਭੈਣ ਚੋਦ।
ਊਂ ਵੀ ਇਹ ਨਹਿਰ ਡੂੰਘੀ ਹੈ ਯਾਰ।
ਬਹੁਤ ਡੂੰਘੀ ਆ।
ਉਹਨੂੰ ਪਾਣੀ ਦਿਖਾਓ, ਦੇਖੀ ਵਿੱਚ ਕਿੰਨਾ।
ਮਾੜਾ ਵਿੱਚ ਖੜ ਕੇ ਦਿਖਾਈ ਮਾਨੀ ਚੰਗਾ।
ਵਿੱਚ ਖੜ ਕੇ ਦਿਖਾਊ।
ਓਏ, ਜਿੰਨਾ ਹੁੰਦਾ ਹੁੰਦਾ ਲੱਗੂਗਾ।
ਉਹ ਧਿਆਨ ਨਾਲ ਨਹਾਓ ਹਾਂ ਜਿਹਨੇ ਨਹਾਉਣਾ ਓਏ।
ਮੇਰਾ ਵੀ ਜਾਣਾ ਤਾਂ।
ਸਾਜੀ, ਧਿਆਨ ਨਾਲ ਨਹਾਓ ਜਿਹਨੇ ਨਹਾਉਣਾ। ਆ ਬਹਿ ਗਿਆ, ਆ ਦੇਖ।
ਕੰਡਾ ਚੁੱਭ ਗਿਆ, ਕੰਡਾ।
ਪੈਰ 'ਚ ਕੰਡਾ ਵੱਜਾ।
ਇਹ ਕੱਢਾਂਗੇ।
ਲਾਈਨ 'ਚ ਲੱਗ ਜਾਓ, ਲਾਈਨ 'ਚ ਲੱਗ ਕੇ ਲਾਓ।
ਨਾਮ ਲੈ ਲੈ ਕੇ ਆਪਦਾ ਆਪਦਾ।
ਨਾ ਨਾ, ਇਹ ਨਹੀਂ।
ਨਾਮ ਨਹੀਂ ਮੈਂ ਲਾਉਂਗਾ, ਲੈ ਪਹਿਲੀ ਵਾਰ ਹੋ ਜਾ।
ਓ ਯਾਰ, ਮੋਟੇ ਨੂੰ ਤਾਂ ਛਾਲ ਲਵਾ ਦਾ, ਸੁੱਕਾ ਫਿਰਦਾ। ਮੋਟੇ ਛਾਲ ਤਾਂ ਲਾ ਦੇ ਇੱਕ।
ਮਾਰਨੀ ਸਾਲ।
ਮੈਨੂੰ ਕੱਢ ਲਿਓ ਕਹਿੰਦਾ, ਤੇ ਤੂੰ ਚੱਕਿਆ ਵੀ ਨਹੀਂ ਜਾਣਾ ਨਾ।
ਤਿੰਨ ਚਾਰ ਜਣੇ ਆ ਗਏ ਮੇਰੇ ਕੋਲੇ।
ਚਲੋ ਚਲੋ ਚਲੋ।
ਬੰਦ ਹੈ, ਮੇਰਾ ਇੰਸਟਾ ਤੇ ਲਾਇਆ ਕਰ। ਉਹ ਭੈਣ ਚੋਦ ਸਹੇਲੀ ਨੂੰ ਮਿਲ ਕੇ ਆਇਆ ਲੱਗਦਾ।
ਚੱਲ ਮਾਨੀ, ਮਾੜਾ ਬਹੁਤ ਦਿਖਾਈ ਮਾੜਾ।
ਉਹਦਾ ਗਾਣਾ ਬਣਾਉਣ ਲੱਗ ਰਿਹਾ ਮਿੰਟ।
ਇੱਥੇ ਕਿਵੇਂ ਨਹਾ ਤੁਸੀਂ ਗੰਦੇ ਚ ਭੈਣ ਚੋਦ।
ਤੇਰੇ ਯਾਰ ਗੰਦ।
ਯਾਰ ਸਾਡੀ ਨਹਿਰ ਨੂੰ ਯਾਰ।
ਪਵਿੱਤਰ ਪਾਣੀ ਨੂੰ ਨਹਿਰ ਕਹਿੰਦਾ ਇਹ ਬੰਦਾ।
ਭੈਣ ਚੋਤੀ ਦਾ ਜਮਾ।
ਗੰਦ ਕਹਿੰਦਾ।
ਇਹ ਗੰਦ ਕਹਿੰਦਾ ਬੰਦਾ ਨਹਿਰ ਨੂੰ ਬਾਬੇ ਦੇਖ।
ਜਦੋਂ ਪੇਪਰ ਲੱਗੇ
ਜੱਸੇ ਲੱਗ ਓਏ। ਜਿਹੜਾ ਲਾਸਟ ਤੇ ਲਾਵੇ ਦੀ ਮਾਂ ਦੀ, ਜਿਹੜਾ ਲਾਸਟ ਤੇ ਲਾਵੇ ਖੋਤੇ ਦਾ। ਚਲੋ।
ਮਾਨੀ, ਮਾੜਾ ਪਾਣੀ 'ਚ ਖੜ ਕੇ ਦਿਖਾਈ ਥੱਲੇ ਜਗਾ।
ਓਏ, ਇਧਰ ਲੈ ਮੇਰਾ ਕੋਈ।
ਕਿੱਧਰ ਗਿਆ ਓਏ? ਸਣੀ ਉਸਤਾਦ ਬਾਣੀਆਂ।
ਮੈਂ ਸਮੰਗੂਤਰ ਉਹਦਾ।
ਮੈਂ ਨਹੀਂ ਡੁੱਬਦਾ ਹੈਗਾ ਫਿਰ, ਇਹਦਾ ਮਤਲਬ ਆ। ਮੱਛ, ਮੱਛ, ਪਿਟਬੁਲ ਤਾਂ ਮੱਛ ਬਣ ਗਿਆ।
ਮੱਛ ਦਾ ਧੂੰਆਂ ਟੋੜੂ।
ਓਏ, ਏ ਤੇਰੀ।
ਬਾਬੇ ਸ਼ਰਮਰ ਵਾਲੇ ਦੀ ਭੈਣ ਚੋਦ ਨੇ ਮਗਰ।
ਤੂੰ ਆ ਤੈਨੂੰ ਕਹਿੰਦਾ ਮੱਛ ਦਾ ਉੱਤੇ ਛਾਲ ਮਾਰੂ।
ਦੇਖੋ ਸੰਗਤ ਜੀ, ਆਇਆ ਪਿਟਬੁਲ।
ਇਹ ਆ ਪਿਟਬੁਲ।
ਇਹ ਸਰ ਦੂਗਾ? ਨਹੀਂ ਸਰਦਾ ਸੰਗਤ ਜੀ।
ਉਹ ਪੁੱਲ ਲਾ ਲੈ ਜੀ ਉਧਰ।
ਇਹਨੂੰ ਸੰਗਤ ਜੀ ਆਪਾਂ ਵੀ ਨਾ ਛੱਡੋ।
ਆਪਾਂ ਵੀ ਨਾ ਛੱਡੋ।
ਨਹਾਉਣਾ ਨਹੀਂ ਆਉਂਦਾ।
ਤੂੰ ਜਾਉ ਸੀ ਨਾ। ਟੈਨ ਟੈਨ।
ਮੈਨੂੰ ਨਹਾਉਣਾ ਨਹੀਂ ਆਉਂਦਾ ਬਾਨੀ। ਬਾਨੀ।
ਲਾ ਬਾਨੀ ਵਾਲਾ ਕਰ।
ਬਾਨੀ ਕੱਲਾ ਨਹੀਂ।
ਟੈਨ।
ਬਾਨੀ।
ਗੱਲ।
ਆ ਜਾ।
ਮਾਨੀ ਓਏ, ਮਾਨੀ ਓਏ।
ਜਾਣ ਦੀ ਨਾ।
ਇੱਕ ਪੁਲ ਤੋਂ ਲੱਗਣ ਨੂੰ ਕਾਹ ਬੜਾ ਬਾਈ ਨੂੰ ਬਣਾ ਵੀਡੀਓ।
ਬਣਾ ਰਿਹਾ ਮੈਂ ਵੀਡੀਓ।
ਪਹਿਲੀ ਤੂੰ ਲਾ ਪੁਲ ਤੋਂ।
ਆ ਜਾਓ।
ਮਾਰ ਗਿਆ ਸਮਰਾ ਥੱਕਾ।
ਓਏ, ਇਹ ਰਾਤ ਨੂੰ ਨਹੀਂ ਬੈਠਾ ਸੀ ਤੁਹਾਡੇ ਘਰੇ ਮੁੰਡਾ ਇਹ? ਹਾਂ। ਹਨਾ? ਉਹ ਵੀ ਨਹੀਂ ਹੈਗਾ, ਇੱਕ ਇਹਦੇ ਨਾਲ ਹੋਰ।
ਗਾੜ ਦੇ ਨਹੀਂ, ਤੂੰ ਛਾਲ ਲਾ ਲੈ।
ਦਿਲਪ੍ਰੀਤ ਸਿੰਘ ਦਿੱਲੀ ਟੈਂਪੂ। ਮਗਰ ਨਾਲ ਸਿਮਰਤ ਸਿੰਘ।
ਮੋਟੇ ਨੂੰ ਕਿਹਾ, ਮੋਟਾ ਭੱਜਦਾ ਭੱਜਦੀ ਖੜ ਗਿਆ।
ਬਾਜੀਗਰ। ਤੁਤਲਾ ਕੱਪਾਂ ਦਾ ਠੇਕੇਦਾਰ।
ਜੈ ਹੋ।
ਇਹ ਕਦੇ ਜੂੜੀ, ਜੂੜੀ ਮੈਦਾਨ ਚ ਆ ਚੁੱਕਿਆ ਹੈ।
ਦਿੱਲੀ ਪਹਿਲੀ ਥਾਂ ਚੜ੍ਹ ਗਿਆ।
ਚੱਲ ਜੂੜੀਆ ਚੱਲ।
ਓ ਜੂੜੀ ਪਰੇ ਪਰੇ ਜਾਈ ਜਾਂਦਾ। ਹੈਂ।
ਜੂੜੀ ਉੱਤਰ ਗਿਆ। ਜੂੜੀ ਤੇਰੀ ਮਾਂ ਦੀ ਵੀ ਟੀਵੀ ਆ ਓਏ।
ਜੂੜੀ ਤਲਕ ਤਲਕ ਜਾਂਦਾ।
ਚਲ
मछली जल की रानी है।
ਜੂੜੀ ਉਹ ਫਿਰਦਾ।
हाथ लगाओ, मर जाएगी।
ਆ ਬਾਣੀ ਆ ਗਿਆ, ਉੱਡ ਕੇ ਜਾਊ। ਮੋਟੇ ਚੱਲ ਤੂੰ ਵੀ ਕੱਢ ਦੇ ਨਹਿਰ ਦਾ ਪਾਣੀ ਬਾਹਰ, ਮਾਰ ਛਾਲ।
ਪੜਵਾ ਦੀ ਗਾਣ ਉਧਰ।
ਚਲੋ ਆ ਯਾਰ। ਆ ਬਈ ਮਿੱਤਰੋ, ਇੰਜੋਏ ਫੁੱਲ ਹੈ। ਆ ਗਿਆ ਨਹੀਂ ਜਾਂਦਾ।
ਸਪੇਰਾ ਗਿਆਨੀ ਸਪੇਰਾ। ਉਹ ਸੱਪ ਜਾਂਦਾ ਸੱਪ। ਉਧਰ ਬਾਬੇ ਗਿਆਨੀ ਸੱਪ ਜਾਂਦਾ। ਸੱਪ।
ਉਹਦਾ ਯਾਰ ਆਪਣਾ।
ਸੱਪ ਦਾ ਹੈਗਾ ਫਿਰ।
ਉਹਦਾ ਮੇਨ ਹੈ।
ਸੱਪ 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 ਦੀ ਸੱਪ ਸੱਪ।
ਟੀਮ ਬਾਹਰ ਆਇਆ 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 ਆਏ, ਇਹਦਾ ਭੈੜਾ ਹੈ।
ਆ ਲੈ ਤੋਤਾ ਆ ਗਿਆ।
ਇਹਦਾ ਭੈੜਾ ਹੈ।
ਆ ਲੈ ਗੱਪਾਂ ਦਾ ਠੇਕੇਦਾਰ।
ਅਈਂ ਆਂਦਾ ਆਰਾਮ ਨਾਲ ਤਰਦਾ ਪਿਆ, ਸਿੱਧਾ ਹੋ ਰਿਹਾ। ਚਲੋ।
ਚੱਲ ਬਾਈ।
ਉਹ ਯਾਰ ਇਹ ਕਾਹਤੋਂ ਨਹੀਂ ਪੜਦੇ? ਇਹਨੂੰ ਛੱਟੋ ਬੱਚੋ ਇਕੱਠੇ ਹੋ ਕੇ।
ਪਿੱਛੇ ਹੋ ਜਾ।
ਬਾਅਦ ਚ ਲਾਉਂਗਾ ਬਈ।
ਇਹ ਆ ਸੰਗਤ ਜੀ।
ਇਹ ਆ ਪਿੱਟਬੁਲ।
ਤੋਤੇ ਨਾਲ ਨਾ ਬਾਈ। ਪੈਰੇ ਲੱਗਣ ਦਿੰਦੀ ਬਈ ਆਤਮਾ।
ਪੈਰ ਲੱਗਣੇ ਨਹੀਂ ਦੇ ਰਹੀ ਜਮਾ ਵੀ। ਕੁਛ ਵੀ ਨਹੀਂ ਹੋ ਰਿਹਾ ਹੈਗਾ, ਜਮੀ ਲੱਗਣੇ ਦੇ ਰਹੀ। ਬਚਤ ਰਹੀ, ਉਹਨੇ ਹੱਥ ਮਾਰਿਆ ਲਿਕੜਾ ਨਹੀਂ ਵਿੱਚ ਰਹਿ ਜਾਂਦਾ ਮੈਂ।
ਤਾਂ ਹੀ ਤੋਂ ਸਾਲ ਮੰਗ
ਆਇਆ ਵਾ ਤਾਂ ਗਿਆ ਦੀ ਮੈਂ ਨਾ ਹੱਥ ਪਾਉਂਦਾ ਨਹੀਂ।
ਕੀ ਹੋ ਗਿਆ, ਡੁੱਬ ਗਿਆ ਸੀ? ਡੂੰਘੀ ਹੈ ਹਨਾ?
ਦੇ ਉਹ ਨਹਾਉਣਾ ਨਹੀਂ ਆਉਂਦਾ ਭੈਣ ਚੋਦ।
ਊਂ ਵੀ ਇਹ ਨਹਿਰ ਡੂੰਘੀ ਹੈ ਯਾਰ।
ਬਹੁਤ ਡੂੰਘੀ ਆ।
ਉਹਨੂੰ ਪਾਣੀ ਦਿਖਾਓ, ਦੇਖੀ ਵਿੱਚ ਕਿੰਨਾ।
ਮਾੜਾ ਵਿੱਚ ਖੜ ਕੇ ਦਿਖਾਈ ਮਾਨੀ ਚੰਗਾ।
ਵਿੱਚ ਖੜ ਕੇ ਦਿਖਾਊ।
ਓਏ ਜਿੰਨਾ ਹੁੰਦਾ ਹੁੰਦਾ ਲੱਗੂ
ਉਹ ਧਿਆਨ ਨਾਲ ਨਹਾਓ ਹਾਂ ਜਿਹਨੇ ਨਹਾਉਣਾ ਓਏ।
ਮੇਰਾ ਵੀ ਜਾਣਾ ਤਾਂ।
ਸਾਜੀ, ਧਿਆਨ ਨਾਲ ਨਹਾਓ ਜਿਹਨੇ ਨਹਾਉਣਾ। ਆ ਬਹਿ ਗਿਆ ਆ ਦੇਖ।
ਕੰਡਾ ਚੁੱਭ ਗਿਆ ਕੰਡਾ।
ਪੈਰ 'ਚ ਕੰਡਾ ਵੱਜਾ ਜਵਾਨ ਦੇ।
ਕੰਡਾ ਕੁੰਡਾ ਬੁੰਡ ਬਣਾ ਵੇ ਜਾ ਕੇ ਕੱਢਾਂਗੇ।
ਲਾਈਨ 'ਚ ਲੱਗ ਜਾਓ, ਲਾਈਨ 'ਚ ਲੱਗ ਕੇ ਲਾਓ।
ਨਾਮ ਲੈ ਲੈ ਕੇ ਆਪਦਾ ਆਪਦਾ।
ਨਾ ਨਾ ਇਹ
ਨਾਮ ਨਹੀਂ ਮੈਂ ਲਾਉਂਗਾ ਨਾ, ਪਹਿਲੀ ਵਾਰ ਹੋ ਜਾ।
ਉਹ ਯਾਰ ਮੋਟੇ ਦਾ ਛਾਲ ਲਵਾ ਦਾ ਸੁੱਕਾ ਫਿਰਦਾ। ਮੋਟੇ ਛਾਲ ਤਾਂ ਲਾ ਦੇ ਇੱਕ।
ਮਾਰਨੀ ਸਾਲ।
ਮੈਨੂੰ ਕੱਢ ਲਿਓ ਕਹਿੰਦਾ, ਤੇ ਤੂੰ ਚੱਕਿਆ ਵੀ ਨਹੀਂ ਜਾਣਾ ਨਾ।
ਤਿੰਨ ਚਾਰ ਜਣੇ ਆ ਗਏ ਮੇਰੇ ਕੋਲੇ। ਜੋਤੀ ਮੇਰਾ ਮੁੰਡਾ ਭੈਣ ਚੋਦ ਦਾ।
ਚਲੋ ਚਲੋ ਚਲੋ।
ਕਿਉਂ ਜੋਤੀ? ਫੋਨ ਲਾ ਦੀ ਭੈਣ ਦਾ ਬੰਦ ਹੈ, ਇੰਸਟਾ ਤੇ ਲਾਇਆ ਕਰ। ਉਹ ਭੈਣ ਚੋਦ ਸਹੇਲੀ ਨੂੰ ਮਿਲ ਕੇ ਆਇਆ ਲੱਗਦਾ।
ਚੱਲ ਮਾਨੀ, ਮਾੜਾ ਬਹੁਤ ਦਿਖਾਈ ਮਾੜਾ।
ਉਹਦਾ ਗਾਣਾ ਬਣਾਉਣ ਲੱਗ ਰਿਹਾ ਮਿੰਟ।
ਇੱਥੇ ਕਿਵੇਂ ਨਹਾ ਤੁਸੀਂ ਗੰਦੇ ਚ ਭੈਣ ਚੋਦ।
ਤੇਰੇ ਯਾਰ ਗੰਦ।
ਯਾਰ ਸਾਡੀ ਨਹਿਰ ਨੂੰ ਯਾਰ।
ਪਵਿੱਤਰ ਪਾਣੀ ਨੂੰ ਨਹਿਰ ਕਹਿੰਦਾ ਇਹ ਬੰਦਾ।
ਭੈਣ ਚੋਤੀ ਨਾ ਜਮਾ।
ਗੰਦ ਕਹਿੰਦਾ।
ਇਹ ਗੰਦ ਕਹਿੰਦਾ ਬੰਦਾ ਨਹਿਰ ਨੂੰ ਬਾਬੇ ਦੇਖ।
ਜਦੋਂ ਪੇਪਰ ਲੱਗੇ ਹੋਣ ਕੁਛ ਨਹੀਂ ਪਤਾ ਲੱਗ ਰਿਹਾ।
ਜੱਸੇ ਲੈ ਕਰ ਓਏ।
ਜਿਹੜਾ ਲਾਸਟ ਤੇ ਲਾਵੇ ਉਹਦੀ ਮਾਂ ਭੈਣ ਦੇ ਨਿੰਦੀ।
ਓਏ, ਗਾਲ ਨਹੀਂ ਕੱਢਣੀ।
ਨਿੰਦੀ, ਜਿਹੜਾ ਲਾਸਟ ਤੇ ਲਾਵੇ ਉਹ ਖੋਤੇ ਦਾ। ਚਲੋ।
ਇਹ ਕੌਣ ਆ ਖੋਤਾ?
ਖੋਤਾ ਕਿਹੜਾ ਹੈ? ਮਾਨੀ, ਮਾੜਾ ਪਾਣੀ ਤੇ ਖੜ ਕੇ ਦਿਖਾਈਂ ਥੱਲੇ ਜਾਗਾ।
ਓਏ, ਇਧਰ ਲੈ ਮੇਰਾ ਕੋਈ।
ਐ ਮਾਰਦਾ ਛਾਲ ਤਾਂ। ਕਿੱਧਰ ਗਿਆ ਓਏ? ਸਣੀ ਉਸਤਾਦ ਬਾਣੀਆ। ਏ ਤੇਰੀ ਫਾਈਲ।
ਮੈਂ ਮੰਗੂ ਉਤਰਿਆ ਉਹਦਾ।
ਮੈਂ ਨਹੀਂ ਡੁੱਬਦਾ ਹੈਗਾ ਫਿਰ, ਇਹਦਾ ਮਤਲਬ ਆ। ਮੱਛ, ਮੱਛ, ਪਿਟਬੁਲ ਤਾਂ ਮੱਛ ਬਣ ਗਿਆ। ਓਏ, ਏ ਤੇਰੀ।
ਇਧਰ ਮਰਵਾਲੇ ਦੀ ਭੈਣ ਚੋਦ ਨੇ
ਤੂੰ ਆ ਤੈਨੂੰ ਕਹਿੰਦਾ ਮੱਛ ਦਾ ਉੱਤੇ ਛਾਲ ਮਾਰੂ।
ਦੇਖੋ ਸੰਗਤ ਜੀ, ਆਇਆ ਪਿਟਬੁਲ।
ਇਹ ਆ ਪਿਟਬੁਲ।
ਫੜ ਲਵੇ, ਇਹ ਸਰ ਦੂਗਾ? ਨਹੀਂ ਸਰਦਾ ਸੰਗਤ ਜੀ।
ਉਹ ਪੁੱਲ ਲਾ ਲੈ ਜੀ ਉਧਰ।
ਇਹਨੂੰ ਸੰਗਤ ਜੀ, ਆਪਾਂ ਵੀ ਨਾ ਛੱਡੋ।
ਆਪਾਂ ਵੀ ਨਾ ਛੱਡੋ।
ਨਹਾਉਣਾ ਨਹੀਂ ਆਉਂਦਾ।
ਤੂੰ ਜੌਂਸੀ ਨਾ ਟੈਨ ਟੈਨ।
ਮੈਨੂੰ ਨਹਾਉਣਾ ਨਹੀਂ ਆਉਂਦਾ, ਬਾਨੀ। ਬਾਨੀ।
ਲਾ ਬਾਨੀ ਆ ਲਾ ਕਰ।
ਬਾਨੀ ਕੱਲਾ ਨਹੀਂ।
ਟੈਨ।
ਬਾਨੀ।
ਇਹ ਗੱਲ।
ਆ ਜਾ।
ਮਾਨੀ ਓਏ, ਮਾਨੀ ਓਏ।
ਜੋੜ ਦੀ ਨਾ।
ਇੱਕ ਪੁਲ ਤੋਂ ਲੱਗਣ ਨੂੰ ਕਾਹ ਬੜਾ ਬਾਈ ਨੂੰ ਬਣਾ ਵੀਡੀਓ।
ਬਣਾ ਰਿਹਾ ਮੈਂ ਵੀਡੀਓ।
ਪਹਿਲੀ ਤੂੰ ਲਾ ਪੁਲ ਤੋਂ।
ਆ ਜਾਓ।
ਮਾਰ ਗਿਆ ਸਮਰਾ ਥੱਕਾ।
ਓਏ, ਇਹ ਰਾਤ ਨੂੰ ਨਹੀਂ ਬੈਠਾ ਸੀ ਤੁਹਾਡੇ ਘਰੇ ਮੁੰਡਾ ਇਹ? ਹਾਂ। ਹਨਾ? ਉਹ ਵੀ ਨਹੀਂ ਹੈਗਾ, ਇੱਕ ਇਹਦੇ ਨਾਲ ਹੋਰ।
ਗਾੜ ਦੇਣੀ, ਤੂੰ ਛਾਲ ਲਾ ਲੈ।
ਬਲੌਗ ਬਣਾਉਣ ਵਾਸਤੇ ਫਿਰ ਤੈਨੂੰ ਪਤਾ ਰੋਜ਼ ਫਿਰ ਨਵੀਂ ਜਗ੍ਹਾ ਚਾਹੀਦੀ ਆ।
ਇਹ ਬੰਦੇ ਨੂੰ ਫੜ ਲਵੇ, ਇਹ ਸਰ ਦੂਗਾ? ਨਹੀਂ ਸਰਦਾ ਸੰਗਤ ਜੀ।
ਓ ਰੇਸ ਲਾਉਣਾ ਵਾ।
ਇਹ ਗਰੀਬ ਦੇ ਬੱਚੇ ਨੂੰ ਮਾਰ ਦੂਗਾ।
ਗਰੀਬ ਦੇ ਮਾਰੇ ਦੂ, ਇਹ ਨਹੀਂ ਛੱਡਦਾ। ਆ ਲੱਤ ਜੀ ਵਾਲੀ ਛਲਾਈ ਫਿਰਦਾ ਓਏ।
ਕੌਣ
ਮੋਟਾ।
ਜੱਸੀ ਕਹਿੰਦਾ ਮੈਂ ਭਾਈ ਦਾ ਤਾਂ ਬਹੁਤ ਆ।
ਦੇਖੀ ਲੈ।
ਪਰ ਮੈਂ ਦਮ ਚੱਲ ਜਾਂਦਾ।
ਲੈ।
ਆ ਵੀ ਟਾਂਕੇ ਚ ਖਾਸੇ। ਚੱਲ ਤੂੰ ਹੋਰ ਨਾ ਕੱਢ ਕੇ ਖੜ ਜੀਂ।
ਸੰਗਤ ਜੀ, ਪਿਟਬੁਲ ਦੇ ਦੇਖਣਾ ਲੱਗਦਾ।
ਓ ਚਲੋ, ਰੇਸ ਲਾਵਾਂਗੇ, ਚਲੋ।
ਚਲੋ।
ਨੀ ਲੇਡੇ ਦੀ ਅੱਗ ਇੱਧਰ ਹੈ। ਓ ਲੇਡੇ ਦੀ ਅੱਗ ਇੱਧਰ ਹੈ।
ਉੱਥੋਂ ਵੀ ਤਾਂ ਮਾਰੇਗੀ ਆਈ ਹੈ ਹੁਣ ਮੈਨੂੰ।
ਉੱਥੇ ਆ ਲੇਡੇ ਦੀ ਅੱਗ।
ਜਦੋਂ ਇੱਕ ਬੰਦਾ ਮੂਹਰ ਲੰਘ ਗਿਆ, ਉਹਦੀ ਮਾਰੀ।
ਸੰਗਤ ਜੀ, ਖੜ ਜੋ, ਪੱਠਾ ਪਾ ਲੈ ਹੈਗਾ ਜੇ।
ਬੋਡੀ ਐ, ਹੱਥ ਲਾ ਲਾ।
ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ।
ਚਲੋ ਤੇ ਮਾਰਦੇ ਤੋਂ ਬਾਅਦ ਮੈਂ ਉਰੇ ਹੀ ਆ ਜਾ।
ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ।
ਓਏ, ਇੱਥੋਂ ਨਹੀਂ ਨਿਕਲਿਆ ਇਹਨਾਂ ਤੋਂ। ਅਜੇ ਉਹਨੂੰ ਸੁਭਾਅ ਨਹੀਂ ਪਿਆਰ ਆਉਂਦਾ।
ਦਿੱਲੀ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਮਾਤਾ ਦੀ ਕਾਲ ਵੱਧ, ਟਿੱਕਾ ਲਵਾ ਦੋ।
ਓ ਯਾਰ, ਖੜ ਜਾ।
ਸਾਲਾ ਮਾਤਾ ਦੇ ਟਿੱਕੇ ਦਾ।
ਯਾਰ, ਅੱਜ ਇਹ ਬੰਦੇ ਨਾਲ ਕੀ ਕਾਹਦੀ
ਅੱਜ ਇਹ ਬੰਦੇ ਨਾਲ ਕਾਹਦੀ ਚੌੜ ਯਾਰ।
ਅੱਜ ਇਹ ਬੰਦੇ ਨਾਲ ਕਾਹਦੀ ਚੌੜ
ਸੰਗਤ ਜੀ, ਆਏ ਜੀ ਪਿਟਬੁਲ।
ਅੱਜ ਇਹ ਬੰਦੇ ਨਾਲ ਕਾਹਦੀ ਚੌੜ ਯਾਰ, ਜਿਹਦਾ ਜੀ ਕਰਦਾ ਅੱਜ ਬੰਦੇ ਨੂੰ ਕੁੱਟਣ ਮਾੜਿਆ ਹੁੰਦਾ ਯਾਰ। ਦੇਖੋ, ਦੇਖੋ ਸੰਗਤ, ਆ ਮੈਨੂੰ ਕੁੱਟਦੇ ਅੱਜ ਇਹ ਬੰਦੇ ਨੂੰ। ਇਹਨਾਂ ਨੇ ਬਹੁਤ ਕੋਸ਼ਿਸ਼ ਕਰੀ ਮੈਨੂੰ। ਇਹਨੇ ਉਹੀ ਨਾ ਰੋਡ ਨਾਲ ਚੱਪਵਾ ਦੀ ਕਿਤੇ। ਨਹੀਂ ਰੇਡੇ ਕਿਤੇ ਅੱਜ ਇਹ ਬੰਦਾ ਰੋਡ ਤੇ ਆਇਆ ਪਿਆ ਹੋਵੇ। ਐ ਗੁਰਤਰੇ ਨਾਲ ਲੱਗ ਰਿਹਾ ਹੋ ਕਰਨ।
ਚੱਲ ਬਾਜੀਗਰ ਕਿੱਧਰ ਮਰ? ਚੱਲ ਬਾਜੀਗਰ ਹੱਥ ਪਿੱਛੇ।
ਬਾਜੀਗਰ ਤਾਂ ਪਿੱਛੇ ਹੀ ਆ ਤੇਰੇ। ਢਿੱਡ ਭਰਾ ਦਾ ਬਾਜੀਗਰਾਂ ਦਾ।
ਓਏ, ਉਹ ਬਾਗਾ ਬੱਟ ਮੁੰਡਾ, ਉਹ ਦੂਜੀ ਪੁਆਇੰਟ ਨੂੰ।
ਰੇਸ, ਰੇਸ, ਆ ਬਾਲੀ। ਚੱਲ ਸਰੀ ਓਏ, ਪਿੱਛੇ ਰਹਿ ਗਿਆ। ਓਏ ਜਾਂਦਾ ਬਾਜੀਗਰ। ਬਾਜੀਗਰ ਤਾਂ ਬਾਜੀ। ਬਾਜੀਗਰ ਤਾਂ ਬਾਜੀਗਰ ਹੈ। ਬਾਜੀਗਰ ਜਿੱਤ ਗਿਆ। ਸਨੀ, ਤੂੰ ਪਿੱਛੇ ਰਹਿ ਗਿਆ ਕਿਵੇਂ ਅੱਜ ਓਏ?
ਸਾਲੇ ਥੱਲੀ ਲੰਘ ਗਿਆ।
ਹੈਂ?
ਸੰਗਤ ਜੀ।
ਆਏ ਸੰਗਤ ਜੀ, ਪਿੱਟਬੁੱਲ ਪਹਿਲ ਤੇ।
ਇਹ ਆ ਜਵਾਨ ਪਹਿਲ ਤੇ ਆ ਗਿਆ। ਓਏ, ਇੱਕ ਆ ਸੱਪ ਵਾਂਗੂ ਝਾਕੀ ਜਾਂਦਾ ਕੱਖਾ ਕੱਖਾ ਜਿਹਾ ਚੋਂ।
ਓਏ, ਉਹ ਰੋਡ ਤੋਂ ਮੋਟਾ ਜਿਹਾ।
ਗਾਹਾਂ ਨਾ ਲੰਘ ਜਾ ਓਏ, ਰੁਕਣਾ ਵੀ ਨਹੀਂ ਗੇਂਦ ਜੀ ਨਾਲ ਦੀ ਫੜ।
ਗਾਂਢੀ ਗਏ ਸੰਗਤ ਜੀ, ਗਾਂਢੀ ਫੁੱਟਬਾਲ। ਨਸ਼ਿਆਂ ਨੂੰ ਛੱਡੀਏ। ਦੁਨੀਆ ਵਿਕ ਬਹਿਣਾ, ਆਓ।
ਆਓ।
ਸੰਗਤ ਸਜੀਏ।
ਓਏ, ਚੋਦਾ ਮੱਖ ਜਾ ਓਏ।
ਆਏ ਓਏ।
ਉਹ ਇੱਕ ਹੋਰ ਦੇਖਿਆ ਤਾਂ ਉਹ ਬਹੁਤ ਅੰਦਰ ਉਹਦਾ ਮਿਸਤਰੀ ਜਿਹਾ ਮਰ ਗਿਆ। ਉਹ ਵੀਡੀਓ ਲੱਗ ਰਿਹਾ ਹੁਣ।
ਫਸ ਗਈ। ਦਾ ਗਸ਼ਤੀ ਵਾਲਾ ਹੈਗਾ।
ਪਾਣੀ ਕੱਢੀ ਜਾਂਦਾ ਨਿਚੋੜ ਨਿਚੋੜ।
ਬਾਬੇ, ਕੋਈ ਬੰਦਾ ਇਹ ਹੈ ਜਿਹੜਾ ਇੱਥੋਂ ਛਾਲ ਲਾ ਕੇ ਉੱਥੇ ਜਾ ਕੇ ਇੱਥੇ
ਮੈਂ
ਆ ਬਾਈ ਹੈਗਾ, ਪਿੱਟ ਵੱਲ ਹੈਗਾ।
ਮੈਂ ਨਹੀਂ ਜਾਂਦਾ ਪਰ।
ਪਰ ਮੈਂ ਜਾਂਦਾ ਨਹੀਂ ਕਹਿੰਦਾ।
ਡਰ ਲੱਗਦਾ।
ਡਰ ਲੱਗਦਾ ਓਏ। ਮੁਰਦਾ ਮੱਛਰ ਜਿਹਾ ਵਾਲਾ।
ਉਹ ਪਾਸੇ ਹੋ ਜਾ, ਗੱਡੀ ਆਉਂਦੀ ਆ ਸੰਗਤ ਜੀ।
ਗੱਡੀ ਦੇਗਾ ਪਲਟਾ।
ਚਾਚਾ ਪਿੱਛੇ ਮੁੜ ਕੇ ਦੇਖ।
ਚੱਲ ਮਾਰਾ, ਮਨ ਦੇਖ ਆ ਮੇਰਾ ਕਨਾ। ਭੈਣ ਤੇ ਲੱਤ ਇਕੱਠੇ ਹੋਏ।
ਲੱਥ ਨੇ ਸਾਰੇ ਛਾਜਲੀ ਦੇ।
ਦੇਖਾ ਹੈਗਾ ਸਹੀ, ਦੱਸੂ ਵੀ ਕਿੱਥੇ ਜਾ ਕੇ ਦੇਖੂ।
ਠੀਕ ਆ। ਤੂੰ ਵਗ ਜਾਏਗਾ ਪੁਲ।
ਫੋਨ ਦੱਸ ਦੂਗਾ। ਫੋਨ ਦੱਸ ਦੂਗਾ।
ਇੱਧਰ ਉੱਧਰ ਜਿੱਧਰ ਮਰਜ਼ੀ ਜਾ ਕੇ ਦੱਸਾਂਗੇ। ਕਿਹੜਾ ਐਗਜ਼ੈਕਟ ਦੱਸੂਗਾ।
ਇਹਨਾਂ ਚੋਂ ਜਿਹਨੇ ਇੱਕ ਜਣੇ ਨੂੰ ਪੁੱਛੀਂ ਬਾਈ, ਠੀਕ ਆ, ਇਹਨਾਂ ਚੋਂ। ਵੀ ਤੂੰ ਦੱਸ।
ਪੁਲ ਕੋਲ ਨਿਕਲੂ, ਪੁਲ ਕੋਲ ਨਿਕਲੂ।
ਲੈ, ਆਏ ਨਹੀਂ, ਅੰਦਰ ਵਗ ਜੀ ਜਦੋਂ।
ਆਹ ਕਿਵੇਂ ਪੜਾਕੇ ਪਵਾਈ ਜਾਂਦਾ।
ਹਾਂ, ਛੇਤੀ ਜਾ।
ਸੰਗਤ ਜੀ ਦੀ
ਬਾਲੂ ਦੇਖੀ, ਉਹ ਜਿੱਥੇ ਜਾਊਗਾ ਇਹ।
ਪਤਾ ਨਹੀਂ ਲਾਉਣਗੇ, ਪਤਾ ਨਹੀਂ ਨਾ।
ਇਹ ਉਰੇ ਛਾਲ ਮਾਰੂ, ਉਹਦੇ ਸਾਹਮਣੇ ਹੀ ਨਿਕਲੂ ਜਮਾ, ਉੱਥੋਂ ਫੇਰ ਉਰੀ ਆਊ।
ਇਹ ਉਰੀ, ਇਹ ਉਰੀ ਬਾਈ।
ਇੰਨੇ ਚ ਨਹਿਰ ਉਹ ਉੱਥੇ ਸੁੱਟ ਦਿੰਦੀ ਆ ਬੰਦੇ ਨੂੰ, ਉਹ ਟੋਏ ਲੈ।
ਇਨਫੋਰਮੇਸ਼ਨ ਦੇ ਰਿਹਾ ਬਾਈ ਬੰਦਾ।
ਚੱਲ ਰਹੀ ਆ, ਵੀਡੀਓ ਚੱਲ ਰਹੀ ਆ ਭੈਣ ਦੇ ਯਾਰ। ਸਾਨੂੰ ਪਤਾ ਹੈ।
ਤੂੰ ਨਵਾਂ ਜੰਮ ਗਿਆ।
ਉਹ ਵੀਡੀਓ ਚੱਲ, ਉਹ ਵੀਡੀਓ ਚੱਲ ਰਹੀ ਹੈ, ਵੀਡੀਓ।
ਸੰਗਤ ਬੋਰ ਹੋਣ ਲੱਗ ਪਈ ਤੀ।
ਸੰਗਤ ਦੀ ਭੈਣ ਚੋਦ ਜੀ।
ਸੰਗਤ ਬੋਰ ਹੋਣ ਲੱਗ ਪਈ ਤੀ।
ਸੰਗਤ ਦੀ ਭੈਣ ਦਾ ਫੁੱਦਾ।
ਸੰਗਤਾਂ ਵਾਸਤੇ ਇਹ ਚੈਨਲ ਲਾਂਚ ਕੀਤਾ ਗਿਆ।
ਭੈਣ ਦਾ ਫੁੱਦਾ ਚੈਨਲ ਦਾ।
ਚੈਨਲ ਦਾ ਨਾਮ ਹੈਗਾ ਜੱਸਾ ਪ੍ਰੋਟੈਕਸ਼ਨ।
ਜਾਣ ਦੇ ਬਾਈ।
ਜੱਸਾ ਪ੍ਰੋਟੈਕਸ਼ਨ। ਜੌਨੀ ਸੈਂਸ ਗਰੁੱਪ, ਜੌਨੀ ਸੈਂਸ ਗਰੁੱਪ ਛਾਲ ਲਾਉਣ ਲਈ ਤਿਆਰ।
ਚੱਲ ਮਾਨੀ ਓਏ।
ਮਾਨੀ ਲੌਂਡਾ।
ਬਾਜੀਗਰ।
ਉਸ ਕਹਿੰਦੇ ਕਿਹੜੇ ਨੇ ਦੱਸਣਾ ਬਾਈ।
ਪੁੱਛੋ ਵੀਰ ਜੀ, ਪੁੱਛੋ। ਸੰਗਤਾਂ ਤਿਆਰ ਬਰ ਤਿਆਰ ਖੜੀਆਂ ਨੇ, ਪੁੱਛੋ ਵੀ ਕਿੱਥੇ ਇਹ ਨਿਕਲੂ।
ਦੱਸੋ, ਤੁਸੀਂ ਦੱਸੋ।
ਦੱਸ ਕਿੱਥੇ ਨਿਕਲੂ? ਪੁਲ ਕੋਲ ਨਿਕਲੂ। ਪੱਕਾ ਪੁਲ ਲਵੇ। ਦੇਖ ਲੈ।
ਨਹੀਂ।
ਉਹ ਫਿਰ ਦੱਸ।
ਉਹ ਖੜਾ ਉੱਥੇ ਹੀ।
ਇਹ ਕੁੱਤੇ ਫਿਰਦੇ ਗੱਲਾਂ ਕਰਦੇ, ਉਹ ਹਾਥੀ ਫਿਰਦਾ।
ਪੁਲ ਲਵੇ ਨਿਕਲੂ ਕਹਿੰਦਾ, ਉੱਥੇ ਉੱਥੇ ਹੀ ਬੈਠਾ। ਮੋਟਾ ਕਹਿੰਦਾ ਪੁਲ ਲਵੇ ਨਿਕਲੂ।
ਲੈ ਹੁਣ ਦੱਸ।
ਹੁਣ ਦੱਸੋ। ਫੇਰ ਕਹਿੰਦਾ ਮੋਟਾ ਪੁਲ ਲਵੇ।
ਮਾਗਰ
ਉਹ ਹੋ ਗਿਆ ਪਰ।
ਫੇਰ ਸਾਰਿਆਂ ਦਾ ਗਲਤ ਉਹ ਸਾਹਮਣੇ ਨਿਕਲ ਗਿਆ।
ਤੂੰ ਐਂ ਕਰਕੇ ਦਿਖਾ ਤੈਨੂੰ, ਮੈਂ ਪੰਜ ਪੇਪਰ ਭਰਾਊਂ ਆਪਦੇ ਵੱਲੋਂ, ਲੈ ਮਾਰ।
ਮੈਂ ਇੱਕ ਪੇਪਰ ਨਹੀਂ ਚੱਲਿਆ ਯਾਰ।
ਸੰਗਤ ਜੀ, ਇਹ ਹੁਣ ਡੱਡੂ ਛਾਲ ਆਊ ਜੀ।
ਡੱਡੂ ਛਾਲ ਲਾਊ।
ਸੰਗਤ ਜੀ, ਕੱਚੀ ਲੈ ਗਈ।
ਕੱਚੀ ਲੈ।
ਕੱਚੀ ਲੈ ਗਈ ਓਏ।
ਉਹ ਡੱਡੂ ਛਾਲ ਲਾਇਆ ਕਰੋ ਤੂੰ। ਅਸ਼ਲੀਲ ਆ ਡੱਡੂ ਛਾਲ ਦਾ।
ਹੁਣੇ ਵੀਡੀਓ ਪੈਂਦੀ ਹੈਗੀ।
ਪਊਗੀ। ਉਹ ਨਹੀਂ ਕੁਛ ਕਹਿੰਦਾ, ਉਹ ਨਹੀਂ ਕੁਛ ਕਹਿੰਦਾ।
ਦੇਖਿਓ, ਪੁੱਠ ਮਾਰਾਂਗੇ ਰਾਤ ਨੂੰ।
ਡੱਡੂ ਛਾਲ ਨਹੀਂ, ਇਹ ਜੱਡੂ ਗਾ, ਡੰਡੂ ਗਾ।
ਅਸ਼ਲੀਲ ਛਾਲ ਇਹਦਾ। ਇਹ ਤੇਰੀ, ਉਹ ਤੇਰਾ ਵਾਰੀ ਛਾਲ ਤੇ।
ਮਾਨੀ ਕਰਤਾ ਸੀ।
ਸੰਗਤ ਜੀ, ਆਏ ਪਿਟਬੁਲ ਸੰਗਤ ਜੀ।
ਤੇਰਾ ਕਤਲ ਕਰਤਾ ਸੀ ਭੈਣ ਦੇ ਯਾਰ ਨੇ।
ਇਹਦੇ ਉੱਤੇ ਮਾਰਾਂਗੇ ਹੁਣ ਭੈਣ ਚੋਦ।
ਪਿੱਟ ਬੱਲਾ। ਫਿਰ ਹੱਥ ਵੀ ਪਾਣੀ 'ਚ ਮੂੰਹ ਜਿਹਾ ਕੱਢ ਕੇ ਤੁਰਦਾ ਹੈ। ਉਹ ਤੇਰਾ ਯਾਰ ਕਿਹੜਾ ਨਿਕਲਿਆ ਵਾਲ ਜੇ ਖੋਲ ਕੇ। ਵਾਹ। ਮੁੰਡਾ, ਮੁੰਡਾ।
ਲੱਗ ਗਈ।
ਇੱਧਰ ਕਿੱਧਰ ਰੱਸੀ ਆ, ਰੱਸੀ ਫੜ ਦਿੰਦੇ ਯਾਰ। ਰੱਸੀ।
ਡੰਡੂ ਵਾਲੀ ਏ।
ਰੱਸੀ ਮੇਰੇ ਗਲ 'ਚ।
ਮਾਨੀ, ਇੱਥੇ ਖੜ ਕੇ ਇੱਕ ਮਾਰੀਂ ਛਾਲ, ਤੇਰੀ ਵੀਡੀਓ ਬਣਾਉਣੀ ਯਾਰ ਮੈਂ ਵੀਰੇ।
ਹੁਣ ਮੈਂ ਵੀ ਇੱਕ ਸਨੈਪ ਜੀ ਪਾਏ ਜਾਵਾਂ, ਕੀੜਾ ਜਿਹਾ ਖਾਤਾ ਨੀ ਭੈਣ ਚੋਦ।
ਆ ਮਾਰਦਾ ਛਾਲ ਤਾਂ ਤੇਰਾ ਯਾਰ ਸਮਰੱਥ। ਇੱਕ ਹੋਰ ਓਏ ਉੱਤੇ। ਰਗੜਦਾ ਦੀ ਵਾਲੀ ਤੂੰ ਦੇਖ ਲੈ ਇਹਦੇ। ਇਹ ਇਹਨੇ ਪਾਣੀ ਪਾਦਾ ਛੱਲੇ ਮਾਰੂਗਾ ਪੂਰੀ। ਜਾਣ ਦੇਗਾ ਮਣੀ ਉਹ ਸਣੀ ਓਏ, ਚੱਲ। ਇਹ ਆ ਪੂਰਾ ਐਕਟਿਵ ਹੋ ਗਿਆ। ਆਸਰਾ ਹੈ, ਆਸਰਾ ਹੋ ਪੂਰਾ। ਓਏ ਆ ਲਾ ਮਾਰੋ ਡੱਡੂ ਜਾਲਾ।
ਹੋ ਗਿਆ ਵਾ।
ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ। ਕਹਿੰਦਾ ਉੱਤੀ ਚਾੜ ਦੂੰ ਗੱਡੀ।
ਸਾਨੂੰ ਆਉਂਦਾ ਤਾਰਨਾ? ਕਹਿੰਦਾ ਸਾਨੂੰ, ਮੈਨੂੰ ਤਾਰਨਾ ਨਹੀਂ ਆਉਂਦਾ, ਤੈਰਨਾ ਦਾ ਕਹਿਣਾ ਕੰਜਰ ਦਾ। ਤਾਰਨਾ ਕੀ ਹੁੰਦਾ? ਮੈਨੂੰ ਵੀ ਨਹੀਂ ਤੈਰਨਾ ਆਉਂਦਾ। ਤਾਰਦਾ ਤਾਂ ਤੈਨੂੰ ਅਸੀਂ 2 ਮਿੰਟ ਚ ਦੇਵਾਂਗੇ ਵਿੱਚ ਡੋਬ ਕੇ। ਤਾਰਨਾ ਤਾਂ ਉਹਨੂੰ ਕਹਿੰਦੇ ਨੇ। ਬਾਬਰ ਤੂੰ ਤਰ ਜਾਏਗਾ, ਤੈਨੂੰ ਤਰਨ ਦੀ ਲੋੜ ਨਹੀਂ।
ਫਿਰ ਤੇਰਾ ਦੀਵਾ ਲਾਇਆ ਕਰਾਂਗੇ।
ਇਹ ਤੈਰਾਕ ਆ ਭਾਈ ਅਸਲੀ ਦਾ ਮਾਨੀ ਸਾਡਾ ਯਾਰ।